ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutique ਤੋਂ। ਅੱਜ ਆਪਾਂ ਸੂਟ ਰੈਡੀ ਕੀਤੇ ਸੀ ਜੀ ਇਹ ਵਾਲੇ ਮੈਰੂਨ ਸ਼ੇਡ ਦੇ ਵਿੱਚ। ਇਹ ਜਿਹੜਾ ਆਪਣੇ ਕੋਲ ਸਟੱਫ ਆ, ਇਹ ਹੈਗਾ ਜੀ ਵਿਸਕੋਸ ਜਾਰਜਟ ਦਾ ਸਟੱਫ ਤੇ ਇਹਦੇ ਵਿੱਚ ਆਪਾਂ ਫਰੰਟ ਪੈਨਲ ਦੇ ਵਿੱਚ ਇਹ ਉੱਪਰ ਦੋ ਬੂਟੇ ਪਾਏ ਆ ਨੈਕ ਦੇ ਕੋਲ। ਉਸ ਤੋਂ ਬਾਅਦ ਨੀਚੇ ਆਪਣੀਆਂ ਇਹ ਦੋ ਕਲੀਆਂ ਜਾ ਰਹੀਆਂ ਨੇ। ਨੀਚੇ ਪੂਰੀ ਲੈਂਥ ਦੇ ਵਿੱਚ, ਜਿੰਨੀ ਕਸਟਮਰ ਦੀ ਲੈਂਥ ਆ, ਉਸ ਦੇ ਵਿੱਚ ਸਾਰੇ ਚ ਸ਼ਰਟ ਦੇ ਫਰੰਟ ਦੇ ਵਿੱਚ ਦੋ ਕਲੀਆਂ ਪਾ ਕੇ ਇਹ ਟੋਟਲ ਚਾਰ ਕਲੀਆਂ ਹੋ ਗਈਆਂ ਜੀ, ਜਿਹਦੇ ਨਾਲ ਕਿ ਸ਼ਰਟ ਦੀ ਲੁੱਕ ਜਿਹੜੀ ਆ ਬਹੁਤ ਹੀ ਹੈਵੀ ਨਜ਼ਰ ਆ ਰਹੀ ਆ। ਉਸ ਤੋਂ ਬਾਅਦ ਆਪਾਂ ਇਹਦੀ ਬਾਜ਼ੂ ਤੇ ਵੀ ਸੇਮ ਇਹ ਵਾਲੀ ਕਲੀ ਪਾ ਕੇ ਵਰਕ ਕੀਤਾ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਵਾਲਾ ਇਹਦੀ ਬਾਜ਼ੂ ਦਾ ਵਰਕ ਹੈ ਜੀ। ਫਰੰਟ ਘੇਰੇ ਤੇ ਔਰ ਬਾਜ਼ੂ ਤੇ ਵਰਕ ਹੋਇਆ ਹੋਇਆ। ਔਰ ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਸੀ ਔਰਗੈਂਜ਼ਾ ਦਾ, ਜਿਹੜਾ ਕਿ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਵਾਲਾ ਔਰਗੈਂਜ਼ਾ ਦਾ ਦੁਪੱਟਾ, ਇਹ ਵਿਸਕੋਸ ਔਰਗੈਂਜ਼ਾ ਦਾ, ਬਹੁਤ ਹੀ ਸੋਹਣਾ। ਕਸਟਮਰ ਨੇ ਇਹ ਆਪਣਾ ਜੋ ਆਪਾਂ ਉਹਨੂੰ ਮਾਡਲ ਪਿਕ ਦਿਖਾਈ ਸੀ, ਉਸ ਦੇ ਅਕੋਰਡਿੰਗ ਹੀ ਉਹਨਾਂ ਨੇ ਦੁਪੱਟਾ ਰੈਡੀ ਕੀਤਾ ਕਰਵਾਇਆ, ਕਿਉਂਕਿ ਕੰਟਰਾਸਟ ਕਰਵਾਇਆ ਉਹਨਾਂ ਨੇ। ਜੋ ਆਪਾਂ ਥ੍ਰੈਡ ਵਰਕ ਦੇ ਵਿੱਚ ਯੂਜ਼ ਕੀਤਾ ਆਫ ਵਾਈਟ, ਆਫ ਵਾਈਟ ਹੀ ਉਹਨਾਂ ਨੇ ਦੁਪੱਟਾ ਰਖਵਾ ਕੇ ਰੈਡੀ ਕਰਵਾਇਆ ਆਪਣਾ ਸੂਟ। ਇਹ ਆਪਾਂ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ ਜੀ। ਵਰਕ ਲੇਸ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਔਰ ਬਹੁਤ ਹੀ ਸੋਹਣੀ ਲੇਸ ਆਪਾਂ ਇਹਦੀ ਲੇਸ ਲਗਾ ਕੇ ਆਪਾਂ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਆ, ਉਹ ਤੁਸੀਂ ਦੇਖ ਸਕਦੇ ਹੋ। ਪੂਰੀ 2.5 ਮੀਟਰ ਦੀ ਕੱਟ ਦੇ ਨਾਲ ਦੁਪੱਟਾ ਔਰ ਬਹੁਤ ਹੀ ਖੁੱਲਾ ਹੈਗਾ। ਇਹਦਾ ਵਿਡਥ ਵੀ 44 42 ਇੰਚ ਦੇ ਨੀਅਰ ਅਬਾਊਟ ਹੈ ਜੀ। ਓਵਰਆਲ ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਲੱਗਦੀ ਆ। ਔਰ ਇਸੇ ਤਰ੍ਹਾਂ ਆਪਾਂ ਇੱਕ ਹੋਰ ਸੂਟ ਰੈਡੀ ਕੀਤਾ ਸੇਮ ਹੀ ਡਿਜ਼ਾਈਨ ਦੇ ਵਿੱਚ। ਉਹ ਆਪਾਂ ਰੈਡੀ ਕੀਤਾ ਜੀ ਹਬੂਤਾਈ ਸਿਲਕ ਦੇ ਸਟੱਫ ਦੇ ਉੱਪਰ। ਪਹਿਲਾਂ ਜਿਹੜਾ ਤੁਹਾਨੂੰ ਦਿਖਾਇਆ, ਉਹ ਆਪਾਂ ਤੁਹਾਨੂੰ ਦਿਖਾਇਆ ਜਾਰਜਟ ਦੇ ਸਟੱਫ 'ਚ ਔਰ ਇਹ ਆਪਾਂ ਕੀਤਾ ਹਬੂਤਾਈ ਸਿਲਕ ਦੇ ਸਟੱਫ ਦੇ ਵਿੱਚ। ਇਹਦੇ ਵਿੱਚ ਸੈਂਟਰ 'ਚ ਇੱਕੋ ਹੀ ਫਲਾਵਰ ਆਇਆ ਹੋਇਆ, ਉਹ ਇਸ ਕਰਕੇ ਕਿਉਂਕਿ ਇਹਦੀ ਜਿਹੜੀ ਸ਼ਰਟ ਆ, ਇਹਦਾ ਘੇਰਾ 19 ਇੰਚ ਸੀਗਾ, ਉਹਦੇ ਕਰਕੇ ਸੈਂਟਰ 'ਚ ਸਪੇਸ ਘੱਟ ਸੀ ਤਾਂ ਇੱਕ ਫਲਾਵਰ ਹੀ ਆਪਾਂ ਪਾ ਸਕੇ ਆ। ਜਿਹੜਾ ਪਹਿਲਾਂ ਸੂਟ ਆਪਾਂ ਰੈਡੀ ਕੀਤਾ ਦਿਖਾਇਆ ਤੁਹਾਨੂੰ, ਉਹਦਾ ਘੇਰਾ ਸੀਗਾ 22 ਇੰਚ, ਜਿਹਦੇ ਕਰਕੇ ਕਿ ਸਪੇਸ ਆਪਣੇ ਕੋਲ ਕਾਫੀ ਸੀ ਤੇ ਸੈਂਟਰ 'ਚ ਦੋ ਫਲਾਵਰ ਆ ਗਏ ਸੀ। ਬਹੁਤ ਹੀ ਸੋਹਣਾ ਸੂਟ ਹੈ ਜੀ ਇਹ ਵੀ, ਫੈਬਰਿਕ ਬਹੁਤ ਹੀ ਵਧੀਆ। ਇਹਦੇ ਵੀ ਆਪਾਂ ਬਾਜੂ ਤੇ ਵਰਕ ਕੀਤਾ, ਉਹ ਵੀ ਤੁਸੀਂ ਦੇਖ ਸਕਦੇ ਹੋ। ਸੇਮ ਹੀ ਬਾਜੂ ਵਰਕ ਹੈ ਜੋ ਆਪਾਂ ਸ਼ਰਟ ਦੇ ਫਰੰਟ ਪੈਨਲ 'ਚ ਬੂਟੀ ਪਾਈ ਹੋਈ ਹੈ।
ਇਹਦੇ ਨਾਲ ਆਪਾਂ ਹਾਫ ਪਿਓਰ ਦਾ ਦੁਪੱਟਾ ਰੈਡੀ ਕੀਤਾ ਜੀ, ਉਹ ਤੁਸੀਂ ਦੇਖ ਸਕਦੇ ਹੋ। ਸੇਮ ਹੀ ਇਹਨਾਂ ਨੇ ਵੀ ਹਾਂ ਮਤਲਬ ਆਫ ਵਾਈਟ ਦੁਪੱਟਾ ਲਗਵਾਇਆ, ਉਹਦੇ ਉੱਤੇ ਆਪਾਂ ਮੈਰੂਨ ਕਲਰ ਦੀ ਲੇਸ ਲਗਾ ਕੇ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਦੋਨਾਂ ਦਾ ਡਿਫਰੈਂਟ ਹੋਏਗਾ, ਉਹਦੇ ਲਈ ਤੁਸੀਂ ਸਾਨੂੰ WhatsApp message ਕਰਕੇ ਆਪਣੀ ਕੁਐਰੀ ਕਰ ਸਕਦੇ ਹੋ। ਅਗਰ ਤੁਸੀਂ ਇਹਨੂੰ ਕਿਸੇ ਹੋਰ ਕਲਰ ਦੇ ਉੱਪਰ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ ਜਾਂ ਕਿਸੇ ਹੋਰ ਸਟੱਫ ਦੇ ਵਿੱਚ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਜਿਹੜਾ ਇਹ ਐਮਬ੍ਰੋਇਡਰੀ ਹੈ, ਇਹਨੂੰ ਵੱਧ ਘੱਟ ਕਰਵਾਉਣੀ ਚਾਹੁੰਦੇ ਹੋ ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਹਰ ਤਰ੍ਹਾਂ ਦੀ ਕਸਟਮਾਈਜੇਸ਼ਨ ਅਵੇਲੇਬਲ ਹੈ ਜੀ। ਤੇ ਪੇਮੈਂਟ ਆਪਣੀ ਆਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਵਿਦ ਇਨ ਵੀਕ ਤੁਹਾਨੂੰ ਆਪਾਂ ਸੂਟ ਰੈਡੀ ਕਰਕੇ ਦੇ ਦਾਂਗੇ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੇ ਨਾਲ। Thank you.